ਕਰਾਇਆ ਨਹੀਂ ਕਿ ਕਿਸੇ ਨੇ ਖੜਿਆ ਨਹੀਂ।
ਆ ਜਾ ਪੁੱਤ, ਕਿਹਦੇ ਮੱਥੇ ਲੱਗ ਗਈ ਆ ਤੂੰ? ਇਹਦੇ ਨਾਲ ਕਿਹੜੀ ਗੱਲ ਕਰਨੀ ਤੂੰ ਏਡੀ ਬਹਿਸਬਾਜ਼ੀ?
ਆਕੜ ਵੇ ਇਹਨਾਂ ਦੀ, ਹਜੇ ਵੀ ਨਹੀਂ ਭੱਜੀ। ਰੱਸੀ ਸੜ ਗਈ ਪਰ ਵਲ ਨਹੀਂ ਗਿਆ। ਹਾਂ, ਇੱਥੇ ਬੁੱਢੜੀ ਹੋ ਜੂਗੀ ਹੁਣ।
ਤੂੰ ਕਿੱਧਰ ਗੱਲੀਂ ਪਈ ਸੀ? ਗਰਮੀ ਗੋਡੇ ਗੋਡੇ ਆ, ਜਿਹੜੇ ਕੰਮ ਆਈ ਉਹ ਕੰਮ ਕਰੀਦਾ ਹੁੰਦਾ ਵਾ।
ਉਹ ਮੇਰੀ ਫਰੈਂਡ ਸੀ।
ਤੇ ਫਰੈਂਡ ਹੀ ਫੇਰ ਕੀ ਆ, ਭਾਬੀ ਗੁੱਸੇ ਹੋਣ ਡਈ ਸੀ।
ਹਾਂਜੀ, ਉਹ ਪਾਪਾ ਦਾ ਫੋਨ ਆ ਗਿਆ ਸੀ ਮੈਨੂੰ।
ਚੱਲ ਵੇਖ ਲਾ ਪਸੰਦ ਕੀਤੇ ਜਿਹੜੇ, ਠੀਕ ਆ?
ਠੀਕ ਆ ਸੂਟ।
ਆਏ ਨਹੀਂ ਪਸੰਦ?
ਨਹੀਂ, ਠੀਕ ਆ, ਹੁਣ ਲੈ ਲਏ ਜੋ ਜਿੱਦਾਂ ਦੇ ਵੀ ਲੈਣੇ ਸੀ। ਕੱਲਿਆਂ ਨੇ ਆਉਣਾ ਸੀ, ਨਾਲ ਭਾਬੀ ਨੂੰ ਵੀ ਲੈ ਆਏ।
ਮੇਰੀ ਗੱਲ ਸੁਣ, ਜਿਹਦੇ ਨਾਲ ਮਰਜ਼ੀ ਗੱਲੀਂ ਜੁੱਟ ਜਾਨੀ ਆ, ਇੰਨਾ ਨਹੀਂ ਪਤਾ ਲੱਗਦਾ ਵੀ ਇਹ ਸੂਟ ਪਸੰਦ ਕਰਨੇ, ਬੰਦਾ ਸੂਟ ਹੀ ਪਸੰਦ ਕਰ ਲੈ। ਜੇ ਫੋਨ ਕਰਨੀ ਤਾਂ ਫੋਨ ਕਰਕੇ ਸਿੱਧੀ ਘਰ ਇੱਧਰ ਨੂੰ ਆਉਂਦੀ ਹਾਂ।
ਦੀਦੀ, ਫਰੈਂਡ ਸੀ ਮੇਰੀ ਤੇ ਉਹ ਡੈਡੀ ਦਾ ਫੋਨ ਆ ਗਿਆ ਸੀ ਮੈਨੂੰ। ਪਹਿਲਾਂ ਇਹ ਇੰਨਾ ਬੋਲ ਕੇ ਹਟੀ, ਹੁਣ ਤੁਸੀਂ ਵੀ ਬੋਲਣ ਲੱਗ ਪਓ।
ਹੱਦ ਹੋ ਗਈ ਮੈਂ ਕਹਿੰਨੀ ਤੁਹਾਡੇ ਵਾਲੀ, ਨਾਲੇ ਤੁਹਾਡੇ ਨਾਲ ਆਓ, ਨਾਲੇ ਤੁਹਾਡੇ ਕੋਲ ਗੱਲਾਂ ਸੁਣੋ ਵਾਧੂ ਦੀਆਂ।
ਭਾਬੀ, ਇੱਥੇ ਕਲੇਸ਼ ਨਾ ਪਾਓ, ਘਰ ਚੱਲੀ ਜਾਣਾ।
ਆ ਕਰਾ ਲਓ ਇਹਨਾਂ ਨੂੰ ਪੈਕ, ਮੈਂ ਚੱਲੀ ਗੱਡੀ 'ਚ।
ਆ ਚੰਗਾ ਕੰਮ ਆ, ਨਾਲੇ ਤੁਹਾਡੇ ਨਾਲ ਆਓ, ਨਾਲੇ ਤੁਹਾਡੇ ਕੋਲ ਵਾਧੂ ਦੀਆਂ ਗੱਲਾਂ ਸੁਣੋ। ਉਹ ਤੇ ਇਹ ਗੱਲ ਹੋਈ ਇਹਦੀ, ਟਿੱਡੀਆਂ ਵੀ ਮੱਕੇ ਨੂੰ ਚੱਲੀਆਂ।
ਤੇ ਭਾਬੀ ਤੁਸੀਂ ਲੱਭੀ ਆ, ਮੈਂ ਲੱਭ ਲਓ ਸੋਹਣੀ।
ਤੇਰਾ ਹੀ ਸੋਚਿਆ, ਮਾੜਾ ਸੋਚਿਆ, ਉਹਦੇ ਨਾਲੋਂ ਤੇ ਸੋਹਣੀ ਆ ਨਾ।
ਨਜਿੱਠੋ ਫਿਰ, ਮੈਂ ਕਹਿਣ ਡਿਆ ਵਾਂ।
ਆ ਹੁਣ ਸਾਡੇ ਤੇ ਸੁੱਟ ਦੇ ਸਾਰੀ ਗੱਲ।
ਆ ਪਾ ਦੇ ਭਾ।
ਨਾਲੇ ਸੂਟ ਪਸੰਦ ਕਰ ਕਰਕੇ ਦਿੱਤੇ, ਨਾਲੇ ਵਾਧੂ ਖਰਚਾ ਕੀਤਾ, ਨਾਲੇ ਵਾਧੂ ਦੀਆਂ ਗੱਲਾਂ। ਭਰਾਵਾ, ਆ ਤੂੰ ਹੁਣੇ ਗੱਲਾਂ ਕਰਨ ਡਿਆ ਪਈ ਤੇ ਮੁੜ ਕੇ ਕੀ ਕਰੂਗੀ?
ਤੇ ਭਾਬੀ, ਮੈਨੂੰ ਸੁਣਾਉਣ ਦਾ ਕੀ ਫਾਇਦਾ ਵਾ? ਸੋਹਣੀਆਂ ਏਦਾਂ ਹੀ ਕਰਦੀਆਂ ਹੁੰਦੀਆਂ ਵਾ।
ਆਹੋ, ਸੋਹਣੀਆਂ ਕਰਦੀਆਂ ਹੁੰਦੀਆਂ ਵਾ।
ਹਾਂ।
ਜੇ ਹੁਣੇ ਬਾਗਾ ਕੱਸ ਲੇਗਾ ਨਾ ਤੇ ਵਧੀਆ ਰਹੇਗਾ, ਨਹੀਂ ਤੇ ਸਿਰ ਤੇ ਚੜ੍ਹ ਕੇ ਤਾਂਡਵ ਕਰੂਗੀ ਸਾਡੇ ਤੇ।
ਜਿੰਨੀ ਕੁ ਵੀਰ ਨੇ ਕੱਸੀਆਂ ਵਾ। ਗੱਡੀ 'ਚ ਬਹਿ ਜਾਣਾ ਸੀ।
ਲੌਕ ਖੁੱਲ੍ਹਾ ਸੀ।
ਤੇ ਲੌਕ ਖੋਲ੍ਹ ਦੇਣਾ, ਫਿਰ ਕੀ ਹੈ? ਤੇ ਨਾਲ ਤੂੰ ਵੀ ਕਹਿੰਦੀ ਮੋਟਰਸਾਈਕਲ ਤੇ ਨਹੀਂ ਆਉਣਾ, ਗੱਡੀ ਤੇ ਆਉਣਾ ਵਾ। ਜਿਹਦੀ ਗੱਡੀ ਹੁਣ ਨਾਲ ਤਾਂ ਆਉਣਾ ਉਹਨੇ। ਬਹਿ ਹੁਣ।
ਕਿੱਥੇ ਰੱਖਿਆ ਸੀ ਕਿਤੇ ਮੇਰੇ ਕਰਮਾਂ ਦੇ ਵਿੱਚ ਔਂਤਰਾ। ਆ ਪਤਾ ਨਹੀਂ ਹੁਣ ਵੇਖ ਲਾ, ਚੁੱਪ ਕਰਕੇ ਨਿਕਲ ਗਈ। ਲੋਕਾਂ ਦੀਆਂ ਸਕੂਟਰੀਆਂ ਮੰਗ ਮੰਗ ਦਿੰਦਾ ਵਾ ਤੇ ਲੈ ਕੇ ਤੇ ਉੱਜੜ ਗਈ। ਪਤਾ ਨਹੀਂ ਕਿੱਥੇ ਗਈ, ਕਿੱਥੇ ਨਹੀਂ ਗਈ, ਨਾ ਮੈਨੂੰ ਦੱਸ ਕੇ ਗਈ, ਨਾ ਮੈਨੂੰ ਹੋਰ, ਕਦੋਂ ਦੀ ਗਈ ਆ। ਤੇ ਜੇ ਮੁੜ ਕੇ ਮੈਂ ਇਹਨੂੰ ਕਿਹਾ ਨਾ ਵੀ ਤੂੰ ਕਿੱਥੋਂ ਆਈ ਜਾਂ ਕਿੱਦਾਂ ਕਿੱਦਾਂ ਨਹੀਂ, ਫੇਰ ਘਰ ਲੜਾਈ ਪਾਲਣੀ। ਫੇਰ ਮੈਨੂੰ ਕਹਿੰਦੇ ਚੰਗੀ ਨਹੀਂ ਗੀ, ਮਾਂ ਨਹੀਂ ਚੰਗੀ ਹੈਗੀ। ਮਾਂ ਤਾਂ ਆਪੇ ਨਹੀਂ ਚੰਗੀ। ਜਦੋਂ ਇਹਨਾਂ ਨੂੰ ਇੱਕ ਗੱਲ ਵੀ ਕੋਈ ਦੱਸਣਾ ਨਹੀਂ, ਪੁੱਛਣਾ ਨਹੀਂ, ਮਾਂ ਨੂੰ ਸ਼ਦੈਣ ਬਣਾਤਾ ਇਹਨਾਂ ਨੇ। ਪਤਾ ਨਹੀਂ ਕਿੱਥੋਂ ਆ ਗਈ ਔਂਤਰਿਆਂ ਦੀ ਕਿਤੇ, ਨਾ ਨੂੰ ਅਕਲ ਤੇ ਨਾ ਨੂੰ ਮੌਤ। ਚੁੱਪ ਕਰਕੇ ਉੱਥੇ ਵੀ ਏਦਾਂ ਅਵਾਰਾਗਰਦੀ ਕਰਦੀ ਸੀ, ਇੱਥੇ ਵੀ ਫੜੀ ਸਕੂਟਰੀ, ਖਸਮ ਨੂੰ ਕਹਿਤਾ ਮੰਗ ਦੇ ਸਕੂਟਰੀ, ਉਹਨੇ ਮੰਗ ਦਿੱਤੀ ਗੁਆਂਢੀਆਂ ਦੀ ਤੇ ਲੈ ਕੇ ਤੇ ਉੱਜੜ ਗਈ। ਆ ਲੈਣ ਦੇ ਇਹਨੂੰ ਝੁੱਡੂ ਨੂੰ ਤੇ ਉਹਨੂੰ ਵੀ ਆ ਲੈਣ ਦੇ, ਛਾਂਗਦੀ ਇਹਦੇ ਵੀ ਗਿੱਟੇ ਮੈਂ।
ਵੀ ਤੂੰ ਕਿੱਥੋਂ ਉੱਜੜੀ ਆਈ ਆ? ਸਕੂਟਰੀ ਲੈ ਕੇ ਉੱਜੜ ਗਈ, ਜੇ ਤੈਨੂੰ ਸੱਟ ਲੱਗ ਜਾਂਦੀ ਜਾਂ ਬਗਾਨੀ ਸਕੂਟਰੀ ਭੱਜ ਜਾਂਦੀ, ਅਸੀਂ ਮੁੜ ਕੇ ਕਿੱਥੋਂ ਭਰਨੀ ਸੀ? ਮਸੀਂ ਟਾਈਮ ਪਾਸ ਕਰਨ ਡਏ ਆ ਤੇ ਇਹ ਹੁਣ ਸਕੂਟਰੀਆਂ ਚਾਹੁੰਦੀ ਵੀ ਲੈ ਕੇ ਤੇ ਮੈਨੂੰ ਦੇ ਦੇ ਤੇ ਮੈਂ ਉੱਡੀ ਫਿਰਾਂ, ਇਧਰੋਂ ਆਵਾਂ ਤੇ ਇਧਰੋਂ ਜਾਵਾਂ, ਨਾ ਦੱਸਾਂ ਨਾ ਪੁੱਛਾਂ, ਨਾ ਕਿਸੇ ਨੂੰ ਪਤਾ ਲੱਗੇ। ਇਹਦੇ ਇਹੋ ਹੀ ਲੱਛਣ ਆ। ਮਾਂ ਪਿਓ ਨੇ ਤਾਂ ਹੀ ਇਹਨੂੰ ਕੱਢਿਆ ਵਾ ਇਹਨੂੰ। ਇਹ ਜੇ ਸਵਾਦ ਦੀ ਹੁੰਦੀ ਤੇ ਇਦਾਂ ਹੁੰਦੀ ਕਾਹਨੂੰ?
ਚੱਲ ਬੀਬੀ ਘਰ ਨੂੰ ਫਿਰ ਤੂੰ ਹੁਣ।
ਹਾਂ, ਮੈਂ ਇੱਕ ਰਘਬੀਰ ਤੇਰੇ ਨਾਲ ਗੱਲ ਕਰਨੀ ਸੀ।
ਕਿਹੜੀ?
ਹੁਣ ਉਹ ਗੱਡੀ ਤੇਰੀ ਦੀ ਆ ਤੇ ਬਲਜੀਤ ਜਿਹੜੀ ਉਹ ਗੱਲਾਂ ਨਹੀਂ ਕਰਨੋਂ ਹਟਦੀ ਹੈ, ਤੇ ਇਹਨੂੰ ਮੰਨੇ ਨੂੰ ਸਮਝਾ ਤੂੰ ਵੀ ਨਾ ਗੱਡੀ ਖੜਿਆ ਕਰੇ।
ਮੰਮੀ, ਮੈਂ ਕੀ ਆਖਾਂ ਉਹਨੂੰ? ਉਹਨੇ ਕਹਿਣਾ ਵੀਰ ਆਪ ਦਾ ਜੀ ਨਹੀਂ ਕਰਦਾ ਗੱਡੀ ਦੇਣ ਨੂੰ ਤੇ ਭਾਬੀ ਦਾ ਨਾਂ ਲਾਉਂਦੇ ਆ। ਤੁਸੀਂ ਆਪ ਹੀ ਸਮਝਾ ਲਿਓ। ਬਾਕੀ ਜੇ ਕੋਈ ਇਹਨੂੰ ਮਿਰਚਾਂ ਲੱਗਦੀਆਂ ਨਾ ਕਿ ਗੱਡੀ ਕੋਲੋਂ ਕਹਿੰਦੀ ਆ, ਉਹ ਅੱਜ ਨਹੀਂ ਕਹਿਣ ਲੱਗੀ, ਉਹ ਸ਼ੁਰੂ ਤੋਂ ਹੀ ਕਹਿੰਦੀ ਆਈ ਆ।
ਕਹਿੰਦੀ ਤੇ ਹੈਗੀ ਆ, ਤੇ ਉਹ ਹੁਣ ਨਵੀਂ ਆਈ ਆ, ਉਹ ਕੀ ਸੋਚੂਗੀ?
ਤੇ ਸੋਚੂਗੀ ਕਿ ਮੈਂ ਮੋਟਰਸਾਈਕਲ ਤੇ ਚੱਲ ਜਾਇਆ ਕਰੋ, ਮੋਟਰਸਾਈਕਲ ਹੈਗਾ, ਸਕੂਟੀ ਕਾਰ ਹੈਗੀ, ਜਿੱਥੇ ਮਰਜ਼ੀ ਚੱਲ ਜਾਇਆ ਕਰੋ, ਨਾ ਖੜਿਆ ਕਰੋ।
ਨਹੀਂ, ਤੇਰੀ ਗੱਡੀ, ਤੂੰ ਵੀ ਮੰਨੇ ਦੇ ਨਾਲ ਗੱਲ ਕਰ।
ਮੈਂ ਨਹੀਂ ਮੰਮੀ ਕਿਸੇ ਨਾਲ ਵੀ ਗੱਲ ਕਰਨੀ। ਮੈਂ ਤੇ ਉਹਨਾਂ ਵੇਲੇ ਨੂੰ ਪਛਤਾਉਣਾ ਜਦੋਂ ਗੱਡੀ ਦੇ ਗਏ ਸੀ। ਮੈਂ ਤੇ ਉਦੋਂ ਹੱਥ ਜੋੜਦਾ ਕਿ ਸਾਨੂੰ ਗੱਡੀ ਦੀ ਲੋੜ ਹੀ ਨਹੀਂਗੀ।
ਹੁਣ ਉਹਨੇ ਸੋਚਣਾ ਵਾ ਵੀ ਮੈਨੂੰ ਮੇਰੀ ਆਇਆ ਆਇਆ ਨਹੀਂਗਾ ਕੁਛ ਤੇ ਤਾਂ ਕਰਕੇ ਏਦਾਂ ਕਰਦੇ ਸਾਡੇ ਨਾਲ।
ਮੰਮੀ, ਮੈਂ ਕਿਤੇ ਕਿੰਨੀ ਕੁ ਅੱਗੇ ਗੱਡੀ ਚਲਾਈ ਹੈ?
ਚਲਾਈ।
ਜਦੋਂ ਕਿਤੇ ਉਹਦੇ ਨਾਲ ਜਾਣਾ, ਉਦੋਂ ਗੱਡੀ ਮੈਂ ਕੱਢਦਾ ਵਾਂ, ਉਦਾਂ ਤਾਂ ਮੈਨੂੰ ਲੋੜ ਹੀ ਨਹੀਂ। ਮੈਂ ਤੇ ਜਿੱਥੇ ਜਾਣਾ ਮੋਟਰਸਾਈਕਲ ਤੇ ਜਾਣਾ ਵਾਂ। ਤੇ ਬਾਕੀ ਤੁਸੀਂ ਮੰਨੇ ਨੂੰ ਆਪ ਹੀ ਸਮਝਾ ਦਿਓ। ਮੈਂ ਕਹਿੰਦਾ ਮੇਰੀ ਗੱਲ ਦਾ ਉਹਨੇ ਗੁੱਸਾ ਕਰਨਾ, ਤੁਹਾਡਾ ਹੀ ਪੁੱਤ ਵਾ ਉਹ।
ਹੈ ਤੇ ਠੀਕ ਵਾ, ਪਰ ਨਹੀਂ ਇਸ ਤਰ੍ਹਾਂ ਬੁਰੇ ਲੱਗੀਦਾ ਵਾ। ਉਹ ਨਵੀਂ ਸਵੀਂ ਆ ਤੇ ਉਹ ਬਲਜੀਤ ਗੱਲਾਂ ਨਹੀਂ ਕਰਨੋਂ ਹਟਦੀ।
ਚੱਲ ਬੀਬੀ ਘਰ ਨੂੰ ਤੂੰ, ਕੋਈ ਗੱਲ ਨਹੀਂ, ਇਹਨਾਂ ਦੀ ਗੱਲਾਂ ਵੱਲ ਨਾ ਧਿਆਨ ਦੇ। ਮੈਂ ਪੈਲੀ ਵੱਲੋਂ ਗੇੜਾ ਮਾਰ ਆਵਾਂ ਤੇ ਉਹ ਵੀ ਆਉਣ ਹੀ ਵਾਲੇ ਆ।
ਅੱਛਾ।
ਆਹੋ।
ਚੰਗਾ, ਫਿਰ ਮੈਂ ਜਾਨੀ ਆ ਘਰ ਨੂੰ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝ ਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝ ਦੇ।
ਘਰ ਨੂੰ।
ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ ਹੋ।
ਘਰ ਨੂੰ ਆ। ਆ ਜਾ।
ਮੰਮੀ, ਘਰ ਤੇ ਨਹੀਂ ਨਾ ਹੈਗਾ ਕੋਈ?
ਨਹੀਂ, ਹੈ ਨੀਗਾ ਘਰ ਕੋਈ ਵੀ, ਆ ਜਾ।
ਮੈਂ ਮੰਨੇ ਵੀਰ ਹੋਣਾਂ ਨੂੰ ਵੇਖਿਆ, ਉਹ ਬਾਜ਼ਾਰ ਸੀ।
2-2.5 ਮਹੀਨੇ ਹੋ ਗਏ ਵਿਆਹੀ ਨੂੰ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕਿਤੇ ਮਾਂ ਨਹੀਂ, ਕਿਸੇ ਨੇ ਇਹਦਾ ਮਗਰ ਸਾਰ ਨਹੀਂ ਲਈ ਨਖੱਤੀ ਦੀ ਤੇ ਇਹ ਉੱਜੜੀ ਫਿਰਦੀ ਪਤਾ ਨਹੀਂ ਕਿੱਥੇ। ਮਾਂ ਪਿਓ ਇਹਦਾ ਨਹੀਂ ਮਿਲਦਾ, ਭੈਣ ਭਰਾ ਇਹਦੇ ਨਹੀਂ ਮਿਲਦੇ, ਇਹਨੇ ਪਤਾ ਨਹੀਂ ਕਿਹਨੂੰ ਮਿਲਣ ਗਈ ਕਿਹਨੂੰ ਨਹੀਂ। ਮੈਨੂੰ ਦੱਸਿਆ ਤੱਕ ਨਹੀਂ ਵੀ ਕਿੱਥੇ ਉੱਜੜੀ ਕਿੱਥੇ ਨਹੀਂ, ਵੀ ਮਾਂ ਘਰ ਕਲਪਦੀ ਹੋਊਗੀ ਚਾਹੇ ਕਿੱਦਾਂ ਕਿੱਦਾਂ ਨਹੀਂ, ਕੋਈ ਪਤਾ ਹੀ ਨਹੀਂ ਇਹਨਾਂ ਦੋਵਾਂ ਜਣਿਆਂ ਨੂੰ। ਇਹਨਾਂ ਨੇ ਇੰਨਾ ਸਤਾਇਆ, ਕੋਈ ਗੱਲ ਕਰਨ ਵਾਲੇ ਆ ਲੈਂਦੇ ਅੱਜ ਇਹਨਾਂ ਨੂੰ ਦੋਵਾਂ ਨੂੰ ਜੁੱਤੀ ਫਿਰੂ, ਫੇਰ ਪਤਾ ਲੱਗੂਗਾ। ਵਰਿਆਲ ਗਾਂ ਵਾਂਗੂ ਤੁਰੀ ਫਿਰਦੀ ਕਿਤੇ, ਖੱਚਰ ਉਤਰੀ ਕਿਤੇ।
ਮੰਮੀ, ਮੈਂ ਮੰਨਾ ਵੀਰ ਤੇ ਭਾਬੀ ਉੱਥੇ ਬਾਜ਼ਾਰ 'ਚ ਹੀ ਵੇਖੇ ਸੀ।
ਅੱਛਾ, ਤੇ ਉਹ ਨਵੀਂ ਭਾਬੀ ਨਹੀਂ ਵੇਖੀ?
ਨਵੀਂ ਭਾਬੀ?
ਆਹੋ।
ਮੈਂ ਤੇ ਮੰਨਾ ਵੀਰ ਤੇ ਬਲਜੀਤ ਭਾਬੀ ਵੇਖੇ ਸੀ।
ਤੇ ਮੰਨੇ ਦਾ ਵਿਆਹ ਜੋ ਕਰ ਦਿੱਤਾ ਵਾ।
ਹਾਏ ਮੰਮੀ, ਵੇਖ ਲਾ, ਤੁਸੀਂ ਮੈਨੂੰ ਦੱਸਿਆ ਵੀ ਨਹੀਂ, ਸੱਦਿਆ ਵੀ ਨਹੀਂ ਮੰਮੀ ਤੁਸੀਂ।
ਦੱਸਣਾ ਪੁੱਤ ਤੈਨੂੰ ਕੀ, ਤੂੰ ਕਿਹੜਾ ਚੰਗਾ ਕੰਮ ਕੀਤਾ ਹੈ? ਦੱਸਦੀ ਮੈਨੂੰ ਤੇ ਆਪਣਾ ਬੜੀ ਦੁਖੀ ਹੋਈ ਮੈਂ।
ਮੰਮੀ, ਹੁਣ ਤੁਸੀਂ ਇੱਕ ਗੱਲ ਤੇ ਨਾ ਬਾਰ-ਬਾਰ ਅੱਜ ਨਾ ਮੈਨੂੰ ਝਿੜਕੋ, ਮੈਂ ਤੇ ਆਪ ਮਸਾਂ ਆਈ ਇੱਥੇ, ਅੱਜ ਨਾ ਮੈਨੂੰ ਗੁੱਸੇ ਹੋਵੋ।
ਨਹੀਂ, ਮੈਂ ਪੁੱਤ ਤੈਨੂੰ ਕੀ ਝਿੜਕਣਾ ਵਾ, ਤੂੰ ਮੇਰਾ ਖੂਨ ਵਾ, ਮੈਂ ਪਤਾ ਕਿੰਨੀ ਔਖੀ ਆ ਤੇਰੇ ਤੋਂ ਬਗੈਰ।
ਮੰਮੀ, ਤੈਨੂੰ ਇੱਕ ਵਾਰੀ ਨਹੀਂ ਮੇਰਾ ਚੇਤਾ ਆਇਆ ਸਾਰੇ ਵਿਆਹ 'ਚ, ਹੈ ਆਪਣੀ ਧੀ ਸੱਦਾਂ ਮੈਂ।
ਆਇਆ ਤੇ ਬੜਾ ਹੈਗਾ, ਮੇਰਾ ਤੇ ਆਪਣਾ ਜੀ ਨਹੀਂ ਕਰਦਾ ਤੁਰਨ ਨੂੰ, ਨਾ ਮੈਨੂੰ ਕੁਛ ਚੰਗਾ ਹੀ ਲੱਗਦਾ ਸੀ।
ਮੰਮੀ, ਨਵੀਂ ਭਾਬੀ ਚੰਗੀ ਆ ਹੁਣ?
ਉਹ ਤਾਂ ਹੁਣ ਪਤਾ ਲੱਗੂਗਾ। ਚੰਗੀ ਮਰਜ਼।
ਸੱਚ ਮੰਮੀ, ਰਘਬੀਰ ਵੀਰ ਕਿੱਥੇ ਆ? ਉਹਨੂੰ ਤਾਂ ਮੈਂ ਵੇਖ
ਉਹ ਤੇ ਹੁਣੇ ਅਜੇ ਗੇੜਾ ਮਾਰਨ ਗਿਆ ਈ ਓ। ਤੇ ਧੀਏ, ਤੂੰ ਏਦਾਂ ਕਰ ਵੀ ਤੂੰ ਚੱਲ ਜਾ।
ਹਾਏ ਮੰਮੀ, ਮੈਂ ਤੇ ਹਜੇ ਤੁਹਾਡੇ ਨਾਲ ਰੱਜ ਕੇ ਗੱਲਾਂ ਵੀ ਨਹੀਂ ਕੀਤੀਆਂ।
ਕੀਤੀਆਂ ਤੇ ਨਹੀਂ ਆ, ਤੇ ਹੋਰ ਇੱਥੇ ਆਣ ਕੇ ਸਿਆਪਾ ਪਾਉਣਗੇ ਮੈਨੂੰ।
ਚੱਲ ਮੰਮੀ, ਮੈਂ ਤੁਹਾਨੂੰ ਮਿਲ ਲਿਆ ਇੰਨਾ ਹੀ ਬੜਾ, ਫਿਰ ਮੈਂ ਜਾਂਦੀ। ਮੰਮੀ, ਮੇਰੀ ਗੱਲ ਸੁਣੋ, ਜਿਹੜਾ ਮੇਰਾ ਨੰਬਰ ਆ ਤੁਹਾਡੇ ਫੋਨ 'ਚ ਹੈਗਾ, ਜਦੋਂ ਇਹ ਸਾਰੇ ਇੱਧਰ ਉੱਧਰ ਹੁੰਦੇ ਆ ਉਦੋਂ ਹੀ ਮੈਨੂੰ ਫੋਨ ਲਾ ਲਿਆ ਕਰੋ।
ਉਹ ਮੰਨੇ ਨੇ ਤੇਰਾ ਨੰਬਰ ਕੱਟ ਦਿੱਤਾ ਈ ਤੇ ਮੈਂ ਕਿੱਥੇ ਫੋਨ ਲਾਵਾਂ? ਮੈਂ ਤਾਂ ਤੜਫਦੀ ਰਹਿਨੀ ਆਪ।
ਚੱਲ ਮੰਮੀ, ਫਿਰ ਮੈਂ ਨਵੀਂ ਸਿਮ ਲੈ ਕੇ ਨਾ ਫਿਰ ਮੈਂ ਤੁਹਾਨੂੰ ਉਹ ਤੋਂ ਫੋਨ ਕਰੂੰਗੀ, ਠੀਕ ਆ?
ਹਾਂ, ਤੇ ਫੇਰ ਮੈਂ ਚੱਲ ਤੈਨੂੰ ਕਰੂੰਗੀ ਤੇ ਜਾਂ ਤੂੰ ਕਰੀਂ।
ਮੰਮੀ
ਮੈਨੂੰ ਤਾਂ ਲਾਉਣਾ ਵੀ ਨਹੀਂ ਆਉਂਦਾ, ਬੱਚੀ ਲੱਗਣਾ।
ਕੋਈ ਨਹੀਂ, ਮੈਂ ਤੁਹਾਨੂੰ ਲਾਉਂਗੀ, ਜੇ ਕੋਈ ਹੋਰ ਚੁੱਕੂ ਫਿਰ ਮੈਂ ਬਹਾਨਾ ਮਾਰ ਦੂੰਗੀ। ਤੇ ਮੰਮੀ, ਤੁਹਾਨੂੰ ਮੇਰੀ ਯਾਦ ਨਹੀਂ ਆਉਂਦੀ?
ਚੰਗਾ। ਯਾਦ ਤਾਂ ਬੜੀ ਆਉਂਦੀ ਧੀਏ, ਜਾ ਹੁਣ ਤੂੰ। ਮੈਂ ਚਾਹ ਪਾਣੀ ਤੈਨੂੰ ਕੀ ਪਿਆਲਣਾ ਵਾ, ਮੈਂ ਤੇ ਆਪ ਡਰਨ ਡਈ ਆ, ਜੇ ਉਹ ਆ ਗਿਆ ਤੇ ਆਣ ਕੇ ਮੇਰੀ ਵੀ ਕਰੂ ਬੇਇੱਜ਼ਤੀ ਤੇ ਤੇਰੀ ਵੀ।
ਮੰਮੀ, ਮੇਰੀਆਂ ਚੀਜ਼ਾਂ ਘਰ ਚੋਂ ਸਾਰੀਆਂ ਸੁੱਟਤੀਆਂ ਵਾ।
ਸੁੱਟਣੀਆਂ ਕੀ ਆ, ਇੱਕ ਥਾਂ ਰੱਖ ਦਿੱਤੀਆਂ। ਇੱਕ ਦਿਨ ਮੈਂ ਗੁੱਡੀ ਫੜ ਲਈ ਤੇ ਮੇਰੀ ਬੇਇੱਜ਼ਤੀ ਕੀਤੀ ਉਹਨਾਂ ਨੇ ਬੜੀ। ਅਹੇ ਹੁਣ ਤੂੰ ਖਿਡੌਣਿਆਂ ਨਾਲ ਖੇਡਦੀ ਆਂ। ਤੇ ਕਲਾ ਪਾਈ, ਜਾ ਮੇਰੀ ਧੀ।
ਮੰਮੀ, ਮੇਰਾ ਜਾਣ ਨੂੰ ਜੀ ਨਹੀਂ ਓ ਕਰਨ ਡਿਆ। ਤੂੰ ਤੇ ਕਿਤੇ ਇੱਕ ਵਾਰੀ ਨਹੀਂ ਮੈਨੂੰ ਪੁੱਛਿਆ ਵੀ ਹੁਣ ਤੇਰੀ ਜ਼ਿੰਦਗੀ ਕਿੱਦਾਂ ਦੀ ਆ, ਸੁਖੀ ਆ ਜਾਂ ਦੁਖੀ ਆ।
ਕੀ ਹੁਣ ਮੈਂ ਧੀਏ ਕਰਾਂ, ਕਿਸ ਤਰ੍ਹਾਂ ਵਾ ਤੇਰੇ ਸਹੁਰੇ, ਕਿੱਥੇ ਕੀ ਆਂਦੇ ਤੈਨੂੰ ਹੁਣ, ਕੁਛ ਆਂਦੇ ਤੇ ਨਹੀਂ ਗੇ?
ਮੰਮੀ, ਆਖਣਾ ਕੀ, ਪਹਿਲਾਂ ਦੀਆਂ ਗੱਲਾਂ ਹੋਰ ਹੀ, ਹੁਣ ਸਾਰਾ ਕੁਝ ਉਲਟ ਹੀ ਆ ਉਹਦੇ।
ਇਸ ਤਰ੍ਹਾਂ ਹੀ ਉਹ ਧੀਏ, ਇਸ ਤਰ੍ਹਾਂ ਜਦੋਂ ਪੈਰ ਘਰੋਂ ਪੁੱਟ ਲਈਏ ਨਾ, ਉਦੋਂ ਏਦਾਂ ਹੁੰਦੀ ਉਹ। ਤੇ ਕੰਮ ਨਹੀਂ ਚੰਗਾ ਕੀਤਾ ਤੂੰ।
ਮੰਮੀ, ਜੇ ਤੁਸੀਂ ਸਾਰੇ ਮੇਰੇ ਮਗਰ ਆਓ ਤਾਂ ਉਹਨਾਂ ਦੀ ਕੀ ਹਿੰਮਤ ਮੈਨੂੰ ਕੁਝ ਬੋਲਣਗੇ? ਤੁਸੀਂ ਤੇ ਮੇਰੇ ਪਿੱਛੇ ਕੋਈ ਆਉਂਦਾ ਹੀ ਨਹੀਂ।
ਆਉਣਾ ਕੀ ਧੀਏ, ਜਾ ਹੁਣ ਤੂੰ।
ਜਿੰਦੀ ਨੂੰ ਮੈਨੂੰ ਮਾਰਤਾ ਵਾ।
ਜੇ ਉਹ ਨਾ ਕੰਮ ਇਹੋ ਜਿਹੇ ਹੁੰਦੇ, ਨਾ ਉਹ ਆਉਂਦਾ, ਨਾ ਤੂੰ ਜਾਨੀ ਓ ਮਗਰ ਚੜ ਕੇ, ਤੇ ਕੁਛ ਵੀ ਨਹੀਂ ਹੋਣਾ। ਕਿੱਡਾ ਸੋਹਣਾ ਤੇਰੇ ਭਰਾਵਾਂ ਨੇ ਤੇਰਾ ਵਿਆਹ ਕਰਨਾ ਸੀ। ਤੇ ਉਹ ਤੈਨੂੰ ਹੁਣ ਘਰੋਂ ਕੱਢਣ ਵਾਲੀ ਗੱਲ ਕੀਤੀ ਤੇ ਮੇਰੀ ਬੇਇੱਜ਼ਤੀ ਕਰਨਗੇ। ਕਿਤੇ ਆਉਣ ਤੇ ਨਹੀਂ ਡਿਆ। ਰਘਬੀਰ ਆਂਦਾ ਸੀ ਪੈਲੀਆਂ ਵੱਲ ਚੱਲਿਆ ਵਾਂ।
ਮੰਮੀ, ਉਹਦਾ ਦੱਸੋ ਮਨਪ੍ਰੀਤ ਦਾ ਕੀ ਬਣਿਆ ਵਾ?
ਮਨਪ੍ਰੀਤ ਦਾ ਮੈਨੂੰ ਨਹੀਂ ਪਤਾ ਧੀਏ ਕੀ ਬਣਨਾ ਵਾ, ਵਿਆਹ ਮੰਨੇ ਦਾ ਹੋਰ ਕਰ ਦਿੱਤਾ ਵਾ। ਉਹਦਾ ਵੀ ਵਿਚਾਰੀ ਦਾ ਕੀ ਪਤਾ।
ਮੰਮੀ, ਮੈਂ ਥੋੜੀ ਸੋਚਿਆ ਸੀ ਵੀ ਇੰਨਾ ਕੁਝ ਹੋ ਜਾਊਗਾ। ਚੱਲ ਮੰਮੀ, ਮੇਰਾ ਫਿਰ ਫੋਨ ਚੁੱਕਿਓ ਹੈਂ।
ਚੰਗਾ, ਤੇ ਲਾਵੀਂ ਫੋਨ ਤੇ ਉਹ ਵੀ ਕਿਤੇ ਮੈਂ ਕਿਤੇ ਗਏ ਆਏ ਹੋਣਗੇ ਤੇ ਫੇਰ ਤੇ ਜਾ ਮੇਰੀ ਧੀ, ਕਿਤੇ ਮੈਂ ਤੈਨੂੰ ਚਾਹ ਵੀ ਨਹੀਂ ਪੁੱਛੀ।
ਕੋਈ ਨਹੀਂ ਮੰਮੀ, ਮੈਂ ਫੇਰ ਆਉਂਗੀ ਜਾਂ ਮੈਂ ਫੋਨ ਤੇ ਗੱਲ ਕਰੂੰਗੀ।
ਚੰਗਾ।
ਹੁਣ ਉਹਨਾਂ ਨੂੰ ਨਾ ਦੱਸਿਓ।
ਚੱਲ ਜਾ ਮੇਰੀ ਧੀ।
ਚੰਗਾ ਮੰਮੀ।
ਚੰਗਾ ਪੁੱਤ।
ਮੈਨੂੰ ਨਾ ਸੱਸ ਬੜੇ ਮਿਹਣੇ ਮਾਰਦੀ ਆਂਦੀ, ਤੇਰਾ ਤਾਂ ਕੋਈ ਪਿੱਛੋਂ ਆਉਂਦਾ ਹੀ ਨਹੀਂ, ਤੈਨੂੰ ਤੇ ਉਹਨਾਂ ਨੇ ਕੰਨੋਂ ਫੜ ਕੇ ਹੀ ਤੋਰਤਾ।
ਪੁੱਤ ਹੁਣ ਮੈਂ ਕੀ ਕਰਾਂ ਫਿਰ, ਬਣੀ ਜੇ ਇਹੋ ਜੀ ਗੱਲ ਤੇਰੀ ਕਿਸਮਤ ਜੋ ਇਸ ਤਰ੍ਹਾਂ ਚ।
ਤੇ ਮੰਮੀ ਚੱਲ ਇਹ ਕਿਹੜੇ ਤੇਰੇ ਨਾਲ ਬੱਝੇ ਰਹਿੰਦੇ, ਜਦੋਂ ਕਦੇ ਕੱਲੀ ਸ਼ਹਿਰ ਨੂੰ ਆਏਂਗੀ ਤੇ ਆ ਜੀ ਹਾਂ ਮੇਰੇ ਕੋਲ ਹੋ ਜੀ, ਉਹ ਮਿਹਣੇ ਮਾਰਨੋਂ ਤੇ ਹਟੂਗੀ ਮੈਨੂੰ।
ਚੰਗਾ, ਮੈਂ ਵੇਖੂੰਗੀ ਜੇ ਮੇਰੇ ਕੋ ਆਇਆ ਗਿਆ। ਮੈਂ ਇਹਨਾਂ ਨਾਲ ਜਾਨੀ ਤੇ ਇਹਨਾਂ ਦੇ ਨਾਲ ਹੀ ਆਉਂਦੀ ਆ, ਮੈਂ ਇਕੱਲੀ ਤੇ ਆਉਂਦੀ ਹੈ ਨੀ ਗੀ।
ਆ ਜੀ ਹਾਂ ਮੰਮੀ ਕਿਤੇ ਕੱਲੀ, ਮੈਂ ਵੀ ਤਰਸਦੀ ਆ ਤੈਨੂੰ ਮਿਲਣ ਨੂੰ।
ਚੱਲ ਚੰਗਾ, ਵੇਖੂੰਗੀ ਜੇ ਮੈਨੂੰ ਹਾਂ, ਚੰਗਾ ਚੰਗਾ, ਜਾ ਮੇਰੀ ਧੀ, ਆ ਨਾ ਜਾਣ ਉਹ।
ਆ ਜੀ ਵੇਖ ਲਾ ਹਾਂ। ਮੰਮੀ, ਮੈਂ ਫੋਨ ਕਰੂੰਗੀ ਨਵੇਂ ਨੰਬਰ ਤੋਂ, ਚੁੱਕ ਲਿਓ ਚੰਗਾ।
ਚੰਗਾ।
ਮੰਮੀ, ਇਹ ਪ੍ਰਾਹੁਣੀ ਕੌਣ ਸੀ?
ਇਹ ਪਤਾ ਉਹ ਹੋਈਆਂ ਜਿਹੜੀਆਂ ਨੇ ਚੀਜ਼ਾਂ ਚਾਜ਼ਾਂ ਵੇਚਦੀਆਂ ਵਾਂ।
ਤੇ ਰੋਣ ਕਲੀ ਕਿਉਂ ਡਈ ਆ?
ਨਹੀਂ, ਰੋਣ ਤੇ ਨਹੀਂ ਡਈ।
ਹਾਂ।
ਉਹਨੇ ਦਾਰੂ ਪਾਇਆ ਹੈਗਾ ਤੇ ਉਹਦੇ ਨਾਲ ਹੋਇਆ।
ਐਵੇਂ ਅੱਖਾਂ ਨਾ ਅੰਨ੍ਹੀਆਂ ਕਰਾ ਲਈਆਂ ਉਹਦੀਆਂ ਕੋਈ ਦਾਰੂ ਦੂਰੂ ਲੈ ਕੇ।
ਆਈ ਹੀ, ਆਂਦੀ ਸੀ ਵੇਖ ਲਓ, ਮੈਂ ਲਿਆ ਤੇ ਨਹੀਂਗਾ ਤੇ ਉਸ ਤਰ੍ਹਾਂ ਪਾਇਆ ਸੀ ਸਲਾਈ।
ਅੱਛਾ, ਚੱਲ ਅੰਦਰ ਛਾਵੇਂ ਬਹਿ ਕੇ, ਧੁੱਪੇ ਖਲੋਤੀ ਆਣ ਕੇ।
ਹੁਣ ਕੀ ਹੋ ਗਿਆ ਵਾ? ਬੜਾ ਮੂੰਹ ਫੁਲਾਇਆ ਵਾ।
ਮੇਰਾ ਕਾਹਤੋਂ ਫੁੱਲਣਾ ਮੂੰਹ?
ਫੁੱਲਿਆ ਤਾਂ ਹੈਗਾ ਵਾ।
ਮੇਰਾ ਨਹੀਂ ਫੁੱਲਿਆ।
ਸੂਟ ਨਹੀਂ ਪਸੰਦ?
ਪਾਰਾ ਹਾਈ ਲੱਗਦਾ ਹੁਣ।
ਹਾਂ, ਆ ਗਈ ਹੋ?
ਹਾਂਜੀ, ਆ ਗਏ, ਬਹਿ ਜਾਓ।
ਲੈ ਆਂਦਾ ਫਿਰ ਕੱਪੜਾ ਖਰੀਦ ਖਰਾਦ ਕੇ? ਸੂਟ ਚੰਗੇ ਆ?
ਹਾਂਜੀ, ਲੈ ਆਂਦੇ।
ਪਸੰਦ ਕਰਕੇ ਲਿਆਉਣੇ ਸੀ ਆਪਣੀ। ਆਏ ਪਸੰਦ ਤੈਨੂੰ?
ਕਰ ਲਏ ਪਸੰਦ ਤੁਹਾਡੀ ਵੱਡੀ ਨੂੰਹ ਨੇ।
ਲੈ ਦੱਸ, ਵੱਡੀ ਨੂੰਹ ਨੇ ਕੀਤੇ ਤੇ ਤੂੰ ਨਹੀਂ ਤੂੰ ਕੀਤੇ ਧੀਏ?
ਨਹੀਂ, ਮੈਨੂੰ ਨਹੀਂ ਪਸੰਦ ਹੈਗੇ।
ਹਾਂ, ਤੇ ਤੂੰ ਫੇਰ ਕੋਈ ਲਿਆਂਦਾ ਨਹੀਂ ਆਪਣਾ?
ਲੈ ਆਂਦੇ ਉਹਨਾਂ ਉੱਦਾਂ ਤੇ।
ਹਾਂ।
ਉਹਨਾਂ ਨੇ ਆਪੇ ਲੈ ਆਂਦੇ ਆਪਣੀ ਪਸੰਦ ਨਾਲ।
ਤੇ ਜੇ ਨਹੀਂ ਪਸੰਦ ਉੱਥੇ ਕਹਿ ਜਾਂਦੀ।
ਮੈਨੂੰ ਫੋਨ ਆ ਗਿਆ ਸੀ, ਮੈਂ ਬਾਹਰ ਫੋਨ ਸੁਣਨ ਚਲ ਗਈ ਤੇ ਇੰਨੇ ਨੂੰ ਆਪੇ ਪਸੰਦ ਕਰ ਲਏ।
ਦੱਸ, ਉਹ ਇਹ ਤਾਂ ਕੰਮ ਫੇਰ ਉਹੋ ਹੀ ਰਿਹਾ।
ਤੇ ਮੰਮੀ, ਜ਼ਬਾਨ ਤੇ ਮੂੰਹ 'ਚ ਹੈ ਹੀ ਹੈ ਨਾ, ਬੰਦਾ ਕਹਿ ਜਾਂਦਾ ਕਿ ਮੈਂ ਆਪਣੀ ਪਸੰਦ ਲੈਣੇ ਆ।
ਦੱਸ, ਤੇ ਕੋ ਖਾਦਾ ਖੁਦਾ ਵੀ ਉੱਥੇ ਕਿ ਨਹੀਂ?
ਖਾ ਲਏ ਸੀ ਗੋਲ ਗੱਪੇ।
ਗੋਲ ਗੱਪੇ ਖਾ ਲਏ ਸੀ।
ਮੰਮੀ, ਹੱਕ ਲੈਣੇ ਪੈਂਦੇ ਆ ਇੱਥੇ, ਆਪਣੇ ਆਪ ਹੱਕ ਨਹੀਂ ਮਿਲਦੇ।
ਨਹੀਂ, ਜੇ ਨਹੀਂ ਪਸੰਦ ਤੇ ਤੂੰ ਆਨੀਆਂ ਵੀ ਮੇਰੇ ਪਸੰਦ ਨਹੀਂ ਇਹ ਹੈਗੇ, ਮੈਂ ਨਹੀਂ ਲੈਣੇ। ਤੁਸੀਂ ਹੋਰ ਕਿਸੇ ਦੁਕਾਨ ਦੇ ਉੱਤੋਂ ਚੱਲ ਜਾਂਦੇ, ਜੇ ਤੈਨੂੰ ਨਾਲ ਘੱਲਿਆ ਸੀ ਮੈਂ।
ਮੇਰੇ ਹੁੰਦਿਆਂ ਨੂੰ ਆਪੂ ਪਸੰਦ ਕਰਕੇ ਰੱਖ ਲਈ, ਫਿਰ ਮੈਂ ਕੀ ਕਹਿਣਾ ਸੀ ਉੱਥੇ?
ਤੇ ਤੂੰ ਮੰਨੇ ਨੂੰ ਆਖ ਦਿੰਦੀ ਹੋ ਵੀ ਮੇਰੇ ਨਹੀਂ ਪਸੰਦ ਹੈਗੇ।
ਮੰਮੀ, ਮੈਂ ਪੁੱਛਿਆ ਤਾਂ ਹੈਗਾ ਸੀ।
ਹਾਂ।
ਕੋਈ ਗੱਲ ਨਹੀਂ, ਪਾ ਲੈਣੇ ਮੈਂ ਜਿੱਦਾਂ ਦੇ ਵੀ ਆ।
ਉੱਥੇ ਉਹਦੀ ਸਹੇਲੀ ਟੱਕਰ ਪਈ, ਉਹਨਾਂ ਗੱਲਾਂ ਡਿਆ ਪਈ।
ਸਹੇਲੀ ਕਿਹੜੀ ਮਿਲੀ?
ਉਹ ਸੀਗੀ ਇੱਕ ਮੇਰੀ ਭੂਆ ਦੇ ਪਿੰਡ ਦੀ ਸੀਗੀ, ਮਨਪ੍ਰੀਤ।
ਮਨਪ੍ਰੀਤ?
ਆਹੋ, ਤੁਸੀਂ ਕਿਹੜਾ ਜਾਣਦੇ ਉਹਨਾਂ ਨੂੰ, ਤੁਹਾਨੂੰ ਹੁਣ ਮੈਂ ਕੀ ਦੱਸਾਂ।
ਮੰਮੀ ਯਾਰ, ਚਾਹ ਬਣਾ, ਤੂੰ ਵੀ ਸਵਾਦ ਲੈਣ ਡਈ ਹੁਣ ਗੱਲਾਂ ਦੇ।
ਨਹੀਂ, ਇਹ ਚ ਪੁੱਤ ਸਵਾਦ ਵਾਲੀ ਕਿਹੜੀ ਗੱਲ ਵਾ?
ਤੇ ਹੋਰ ਕੀ ਹੈ, ਉਹਦੀ ਹੋਊਗੀ ਸਹੇਲੀ ਕੋਈ।
ਚਲੋ ਸਹੇਲੀ ਤੇ ਹੋਊਗੀ, ਤੇ ਮੈਂ ਤੇ ਤੁਹਾਨੂੰ ਘੱਲਿਆ ਹੋਗਾ ਵੀ ਆਪਣੇ ਪਸੰਦ ਦੀ ਜਿਹੜੀ ਚੀਜ਼ ਲੈਣੀ ਹੈ ਮੰਗੂਗੀ ਜੋ, ਇਹਨੂੰ ਲੈ ਦੀ। ਤੇ ਇਹ ਤਾਂ ਫੇਰ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਆ ਗਈ।
ਉਹ ਚੱਲ ਕੋਈ ਨਹੀਂ, ਮੋੜਵੇਂ ਕੀਤੇ ਫੇਰ ਲਿਆਵਾਂਗੇ।
ਇਸੇ ਕੰਮ ਚ ਰਿਓ।
ਹੁਣ ਜੇ ਨਹੀਂ ਪਸੰਦ ਫਿਰ ਮੋੜਨੇ ਕਰਨਾ ਹੀ ਆ।
ਮੇਰੀ ਗੱਲ ਸੁਣੋ, ਆ ਜਿਹੜੀ ਨਵੀਂ ਵਹੁਟੀ ਵਿਆਹ ਕੇ ਲਿਆਂਦੀ ਆ, ਇਹ ਮਨਪ੍ਰੀਤ ਦੀ ਸਹੇਲੀ ਨਿਕਲੀ।
ਫਿਰ ਕੀ?
ਹਾਏ, ਤੁਹਾਨੂੰ ਨਾਰਮਲ ਗੱਲ ਲੱਗਣ ਡਈ ਆ?
ਲੈ, ਸਹੇਲੀ ਹੈ, ਫਿਰ ਕੀ ਆ, ਕੀ ਹੋ ਗਿਆ?
ਅਸੀਂ ਤੇ ਕੱਪੜੇ ਖਰੀਦਣ ਡਏ ਤੇ ਉਹ ਮਾਰ ਬਾਹਰ ਜਾ ਕੇ ਉਹਦੇ ਨਾਲ ਗੱਲਾਂ ਕਰਨ ਡਈ। ਆਇਆ ਡੈਡੀ ਦਾ ਫੋਨ, ਉਹ ਪਤਾ ਨਹੀਂ ਕਿਹੜੇ ਵੇਲੇ ਉਹਨੂੰ ਟੱਕਰ ਗਈ ਤੇ ਉਹਦੇ ਨਾਲ ਗੱਲਾਂ ਕਰਨ ਡਈ। ਮੈਂ ਕਿਹਾ, ਇਹ ਤੇਰੀ ਕੌਣ ਲੱਗਦੀ ਨੀ? ਆਂਦੀ ਮੇਰੀ ਸਹੇਲੀ ਆ। ਤੇ ਰਘਬੀਰ, ਉਹ ਤੇ ਉਹ ਰਹੀ ਨਹੀਂ ਤੇ ਮਨਪ੍ਰੀਤ ਜਿਹੜੀ ਸਿੰਪਲ ਜੀ ਸਿਰ ਤੇ ਲੀੜਾ ਰੱਖਦੀ ਸੀ, ਮਾਰ ਵਾਲ ਖੁੱਲੇ ਛੱਡੇ, ਪਜਾਮੀ ਸੂਟ ਪਾਇਆ, ਉਹਦਾ ਤਾਂ ਟੌਰ ਨਹੀਂ ਪਾਇਆ ਜਾਣ ਡਿਆ, ਲੱਗਣ ਹੀ ਨਹੀਂ ਡਿਆ ਉਹਦਾ ਰਿਸ਼ਤਾ ਛੁੱਟਿਆ ਵਾ।
ਤੇ ਰਿਸ਼ਤਾ ਹੀ ਛੁੱਟਿਆ ਹੈ, ਕਿਹੜਾ ਵਿਆਹ ਕਰਾ ਕੇ ਛੱਡੀ ਸੀ ਜਿਹੜੀ ਇਹਨੂੰ ਕੋਈ ਟੈਨਸ਼ਨ ਹੋਣੀ? ਤੇ ਨਾਲੇ ਤੂੰ ਵੇਖ ਵੇਖ ਕਿਉਂ ਡਈ ਸਰਦੋਂ ਦੇ ਵੱਲ?
ਮੈਂ ਪੁੱਛਿਆ, ਮੈਂ ਕਿਹਾ ਵਿਆਹ ਨਹੀਂ ਕਰਾਇਆ, ਵਿਆਹ ਨਹੀਂ ਤੇਰਾ ਹੋਇਆ ਹੈਗਾ? ਕਹਿੰਦੀ ਮੈਂ ਤੇ ਆਪਣੀ ਮਰਜ਼ੀ ਨਾਲ ਨਹੀਂ ਕਰਾਇਆ।
ਚੱਲ ਨਹੀਂ ਕਰਾ, ਫਿਰ ਕੀ ਆ, ਤੂੰ ਕੀ ਲੈਣਾ ਵਿੱਚੋਂ?
ਮੈਨੂੰ ਤੇ ਇਹ ਗੱਲ ਦੀ ਹੈਰਾਨਗੀ ਆਉਂਦੀ ਆ, ਸਾਡੇ ਵਰਗਿਆਂ ਦਾ ਰਿਸ਼ਤਾ ਟੁੱਟਿਆ ਹੋਵੇ ਹਾਂ ਤਾਂ ਅਸੀਂ ਮਰ ਮਰ ਜਾਂਦੇ ਆ, ਰੋਟੀ ਖਾਣ ਦਾ ਚੇਤਾ ਭੁੱਲ ਜਾਂਦਾ। ਉਹ ਤੇ ਐਡਾ ਬੁੱਗੜ ਹੋਇਆ ਉਹਦਾ ਹੁਣ।
ਇੱਥੋਂ ਤੇ ਪਤਾ ਲੱਗਦਾ ਅਨਪੜ੍ਹ ਤੇ ਪੜ੍ਹੇ ਲਿਖੇ ਦਾ। ਜਿਹੜਾ ਪੜ੍ਹਿਆ ਲਿਖਿਆ ਬੰਦਾ ਨਾ, ਉਹ ਇਹੋ ਜਿਹੀਆਂ ਗੱਲਾਂ ਦਾ ਟੈਨਸ਼ਨ ਨਹੀਂ ਲੈਂਦਾ।
ਹਾਏ, ਟੈਨਸ਼ਨ ਹੁੰਦੀ ਕਿਉਂ ਨਹੀਂ ਆ? ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਉਹਨਾਂ ਰਿਸ਼ਤਾ ਛੱਡਿਆ ਵਾ, ਕਿਹੜੀ ਗੱਲੋਂ ਛੱਡਿਆ, ਲੋਕਾਂ ਨੇ ਤੇ ਹੈਰਾਨ ਰਹਿ ਜਾਣਾ ਤੇ ਲੋਕਾਂ ਨੇ ਰਿਸ਼ਤਾ ਨਹੀਂ ਇਹਦਾ ਲੈਣਾ। ਉਹ ਤੇ ਮਾਰ ਉਹਨਾਂ ਦੇ ਮਾਰ ਟੋਰ ਹੀ ਨਹੀਂ ਪਾਇਆ ਜਾਣ ਡਿਆ ਸੀ ਤੇ।
ਕੋਈ ਨਹੀਂ।
ਕੀ ਹੋਇਆ, ਕੀ ਆ?
ਮੰਮੀ, ਹੋਣਾ ਕੀ ਸੀ?
ਹੂੰ।
ਆਹ ਜਿਹੜੀ ਤੂੰ ਨਵੀਂ ਵਹੁਟੀ ਵਿਆਹ ਕੇ ਲਿਆਂਦੀ ਆ।
ਕਿਉਂ, ਕੀ ਹੋਇਆ?
ਮਨਪ੍ਰੀਤ ਦੀ ਸਹੇਲੀ ਉਹ ਤੇਰੀ ਜਿਹੜੀ ਦੂਜੀ ਨੂੰਹ।
ਹਾਏ ਹਾਏ ਲੋੜਾ, ਉਹਨੂੰ ਕਦੇ ਪਤਾ ਤਾਂ ਨਹੀਂ ਲੱਗ ਗਿਆ ਵੀ ਮੰਨੇ ਨਾਲ ਮੰਗੀ ਸੀਗੀ?
ਮੰਮੀ, ਹਜੇ ਤੱਕ ਤੇ ਨਹੀਂ ਪਤਾ ਲੱਗਾ।
ਹਾਂ।
ਇਹ ਸਹੇਲੀਆਂ ਸਹੇਲੀਆਂ ਈ ਓ, ਜਿੱਦਣ ਕਿਤੇ ਪਤਾ ਲੱਗਾ ਨਾ, ਮਿਰਚਾਂ ਇਹਨੂੰ ਵੀ ਬੜੀਆਂ ਲੱਗਣੀਆਂ ਈ ਓ। ਤੇ ਸਾਰੇ ਰਾਹ 'ਚ ਮੇਰੇ ਨਾਲ ਕੋਈ ਨਹੀਂ, ਐਡਾ ਮੂੰਹ ਬਣਾਇਆ ਸੀ ਇਹਨੇ।
ਮੈਨੂੰ ਤੇ ਜਾਪਦਾ ਭਾਵੇਂ ਉਹਨੂੰ ਮੰਨੇ ਨੇ ਭਾਵੇਂ ਦੱਸ ਦਿੱਤਾ ਹੋਵੇ।
ਨਹੀਂ ਮੰਮੀ, ਨਹੀਂ ਦੱਸਿਆ। ਸਾਰੇ ਰਾਹ 'ਚ ਮੈਂ ਉਹਨਾਂ ਦੇ ਨਾਲ ਹੀ ਰਹੀ ਆ। ਆ ਹੁਣ ਹੀ ਵੱਖੋ ਵੱਖ ਹੋਏ, ਉਹ ਬਾਹਰ ਨੂੰ ਚੱਲ ਗਿਆ ਤੇ ਉਹ ਅੰਦਰ ਨੂੰ ਚੱਲ ਗਈ ਆ।
ਪਤਾ ਨਹੀਂਗਾ, ਉਹਨੇ ਤਾਂ ਬੜੀ ਚੁੱਪ ਕੀਤੀ ਜੀ, ਚੁੱਪ ਕੀਤੀ ਜੀ। ਮੈਂ ਹੁਣੇ ਹੋ ਕੇ ਆਈ ਉਹਦੇ ਕੋਲ।
ਤੇ ਕੀ ਆਂਦੀ ਹੈ, ਕਿਹੜੀ ਗੱਲੋਂ ਚੁੱਪ ਕੀਤੀ, ਪੁੱਛਿਆ ਨਹੀਂ?
ਪਤਾ ਨਹੀਂ ਦਿਲ ਨੂੰ ਕੁਛ ਹੋਈ ਜਾਣ ਡਿਆ ਵਾ। ਕੀ ਇਹ ਕਰਦੇ, ਕਿੱਥੇ ਚਲ ਗਏ, ਅਜੇ ਤੱਕ ਨਹੀਂ ਕਿਤੇ ਬੌੜੇ। ਕੀ ਕਰਾਂ, ਘਬਰਾਹਟ ਹੋਣ ਡਈ ਮੈਨੂੰ, ਨਾ ਮੈਨੂੰ ਕੁਛ ਸੁੱਝਣ ਡਿਆ ਨਾ ਔੜਨ ਡਿਆ। ਕੰਮ ਕਰਨਾ, ਰੋਟੀ ਪਾਣੀ ਦਾ ਟਾਈਮ ਹੋਇਆ ਈ ਓ। ਇਹ ਪਤਾ ਨਹੀਂ ਕਿੱਥੇ ਉੱਜੜੀ ਆ, ਸਕੂਟਰੀ ਵੀ ਲੈ ਗਈ, ਨਾ ਮੁੰਡਾ ਹੀ ਦੇਖਦਾ ਕਿਤੇ, ਕੀ ਪਤਾ ਕਿੱਥੇ ਚਲ ਗਏ, ਮੈਨੂੰ ਦੱਸ ਕੇ ਨਹੀਂ, ਪੁੱਛ ਕੇ ਨਹੀਂ ਗਏ। ਹਾਏ ਰੱਬਾ, ਮੈਂ ਕੀ ਕਰਾਂ, ਕਿਹਨੂੰ ਘਲਾਵਾਂ ਇਹਨਾਂ ਦੇ ਮਗਰ, ਆਹੋ ਕਿਹਨੂੰ ਘਲਾਵਾਂ ਇਹਨਾਂ ਦੇ ਮਗਰ। ਅੱਛਾ, ਵੇਖ ਕੇ ਆਉਂਦੀ ਫੇਰ ਇੱਕ ਵਾਰੀ, ਕਦੋਂ ਕੁ ਦੇ ਆਉਂਦੇ ਆ। ਫੋਨ ਹੋਵੇ ਮੈਂ ਫੋਨ ਹੀ ਕਰਾਂ। ਮੈਂ ਇਹਨਾਂ ਨੂੰ ਕਿੰਨੀ ਵਾਰੀ ਕਿਹਾ ਪੱਛੀ ਲੱਗਣਾ ਮਾੜਾ ਚੰਗਾ, ਮੈਨੂੰ ਫੋਨ ਲੈ ਦਿਓ, ਮੈਂ ਕਰ ਤੇ ਦਿਆ ਕਰਾਂ, ਵੇਖ ਜਾ ਕੇ ਕਿਸੇ ਕੋਲ ਲਵਾ ਕੇ ਕਰ ਦਿਆ ਕਰਾਂ ਫੋਨ। ਨਾ ਨਾ ਵੇਖਾਂ ਕਿੱਥੇ ਆ ਗਏ, ਕਿਤੇ ਨਹੀਂ ਦੇਖਦੇ ਕਿਤੇ। ਕੀ ਕਰਾਂ, ਕਿੱਧਰ ਜਾਵਾਂ ਤੇ ਕਿਹਨੂੰ ਆਖਾਂ ਤੇ ਕਿਹਨੂੰ ਨਾ ਆਖਾਂ। ਆਪੇ ਸਰਿਆ, ਹੋਰ 10 ਮਿੰਟ ਉਡੀਕ ਲੈਨੀ, ਨਹੀਂ ਤੇ ਵੇਖਦੀ ਆਂ, ਆਪ ਹੀ ਮਰਦੀ ਜਾਂਦੀ ਕਿਸੇ ਬੰਨੇ।
ਨਹੀਂ ਹੁਣ ਮੂੰਹ ਬਣਾ ਲਿਆ, ਕਰ ਲਾ ਕੰਮ ਕੁਮ ਕੋਈ ਕਿ ਨਹੀਂ?
ਮੈਂ ਕਿਹੜਾ ਕੰਮ ਕਰਾਂ?
ਤੇ ਪਹਿਲਾਂ ਤੂੰ ਕਹਿੰਦੀ ਗੱਡੀ 'ਤੇ ਜਾਣਾ ਵਾ। ਜੇ ਤੂੰ ਮੇਰੇ ਨਾਲ ਜਾਣਾ ਹੁੰਦਾ ਨਾ ਤੇ ਮੇਰੇ ਮੋਟਰਸਾਈਕਲ ਤੇ ਚੱਲ ਜਿਆ ਕਰ। ਜੇ ਗੱਡੀ ਖੜਨੀ ਭਾਬੀ ਨੇ ਨਾਲ ਜਾਣਾ ਹੀ ਜਾਣਾ, ਨਾਲੇ ਮੈਨੂੰ ਨਹੀਂ ਪਸੰਦ ਹੈਗਾ ਭਾਬੀ ਨਾਲ ਜਾਵੇ ਬਾਰ-ਬਾਰ।
ਮੈਨੂੰ ਵੀ ਨਹੀਂ ਪਸੰਦ ਹੈਗਾ, ਜਦੋਂ ਕਿਤੇ ਦੇਖੋ ਤੇ ਉਹ ਚੱਕ ਕੇ ਤੇ ਭਾਬੀ ਨੂੰ ਲੈ ਜਾਂਦੇ ਨਾਲ।
ਤੇ ਉਹਦੀ ਗੱਡੀ ਖੜਨੀ, ਉਹਨੇ ਨਾਲ ਜਾਣਾ ਜਾਣਾ ਉਹਨੇ। ਤੇ ਨਾਲੇ ਮੇਰੇ ਨਾਲ ਜਾਣਾ ਨਾ ਤੇ ਕਿਸੇ ਕੁੜੀ ਕਾੜੀ ਨਾਲ ਗੱਲ ਨਹੀਂ ਕਰਨੀ, ਨਾ ਸਹੇਲੀ ਸਹੂਲੀ ਨਾਲ ਹੀ।
ਆਹ ਕੀ ਗੱਲ ਹੋਈ ਭਲਾ, ਕੁੜੀ ਨਾਲ ਨਹੀਂ ਗੱਲ ਕਰਨੀ? ਬਗਾਨੀ ਸੀਗੀ ਉਹ? ਸਹੇਲੀ ਸੀ ਮੇਰੀ।
ਤੇ ਰਾਹ ਗੜੀ ਚੰਗੀ ਲੱਗੀ ਜਾਂ ਗੱਲਾਂ ਕਰਦੇ?
ਤੇ ਹੁਣ ਮਿਲ ਗਈ ਤੇ ਫਿਰ ਮੈਂ ਕੀ ਕਰਾਂ ਹੁਣ? ਮੈਂ ਸਮਾਂ ਤੇ ਨੰਬਰ ਲੈਣਾ ਸੀ ਤੇ ਤੁਹਾਡੇ ਜੱਬਾਂ 'ਚ ਮੇਰੇ ਕੋਲ ਨੰਬਰ ਵੀ ਨਹੀਂ ਲੈ ਹੋਇਆ।
ਪਿੱਛੇ ਦੇ ਪਿੱਛੇ ਰਹਿ ਜਾਂਦੀਆਂ ਹੁੰਦੀਆਂ ਵਾ। ਬਹੁਤੀਆਂ ਗੱਲਾਂ ਕਰੀਏ ਨਾ, ਘਰਾਂ 'ਚ ਪੁਆੜੇ ਪਾਉਂਦੀਆਂ ਵਾ।
ਨਹੀਂ, ਜਦੋਂ ਉੱਥੇ ਗਏ ਸੀ ਉਦੋਂ ਤਾਂ ਬੜੀਆਂ ਸਹੇਲੀਆਂ ਨਾਲ ਹੱਸ ਹੱਸ ਕੇ ਗੱਲਾਂ ਕਰਦੇ ਸੀ ਤੇ ਹੁਣ ਕੀ ਗੱਲ ਹੋ ਗਈ?
ਉਦੋਂ ਤਾਂ ਮਾਨ ਤਾਂ ਰੱਖਣਾ ਪੈਂਦਾ ਮਾੜਾ ਮੋਟਾ।
ਹੁਣ ਗਾਂਹ ਗਾਂਹ ਸਹੇਲੀ ਨਾਲ ਮਿਲਣਾ ਵਰਤਣਾ ਵਾਂਗੇ, ਬਥੇਰੇ ਰਿਸ਼ਤੇਦਾਰ ਹੈਗੇ ਆ, ਉਹਨਾਂ ਨਾਲ ਮਿਲ ਲਓ।